ਇਹਨਾਂ ਵੀ ਮੀਡੀਆ ਨਾਲ ਜੁੜੇ ਜਿਹੜੇ ਸਾਡੇ ਸਾਥੀ ਆਏ ਆ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਆਪਣੇ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਹੋਏ ਆ। ਮੈਂ ਸ਼ਮਸ਼ੇਰ ਪੁਰਖ਼ਾਲਵੀ, ਸਪੋਕਸਪਰਸਨ ਸ਼੍ਰੋਮਣੀ ਅਕਾਲੀ ਦਲ, ਔਰ ਮੇਰੇ ਨਾਲ ਚੌਧਰੀ ਸ਼ਾਮ ਲਾਲ ਮਾਜਰੀਆਂ ਜੀ ਹੈ। ਇਹ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਇੱਕੋ ਇੱਕ ਜ਼ਿਲ੍ਹੇ ਦੇ ਮੈਂਬਰ ਸੀਗੇ, ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਦੇ ਉੱਤੇ ਜਿੱਤੇ। ਬੜਾ ਵੱਡੀ ਸੇਵਾ ਇਹਨਾਂ ਦੀ ਇਲਾਕੇ ਦੇ ਵਿੱਚ, ਖਰੜ ਵਿਧਾਨ ਸਭਾ ਹਲਕੇ ਦੇ ਵਿੱਚ ਇਹਨਾਂ ਦਾ ਪਿੰਡ ਹੈ, ਤੇ ਨਾਲ ਇਹਨਾਂ ਦੇ ਸਾਥੀ ਔਰ ਮੇਰੇ ਨਾਲ ਧੀਰਜ ਅਹੂਜਾ ਸਾਹਿਬ ਬੈਠੇ ਹੈ। ਸੋ ਅੱਜ ਦੀ ਜਿਹੜੀ ਮੀਟਿੰਗ ਦਾ ਸਵਾਲ ਹੈ, ਅੱਜ ਦੀ ਮੀਟਿੰਗ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਕਰ ਦਿਆਂ ਕਿ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਡੇ ਪ੍ਰਧਾਨ ਨੇ, ਉਹਨਾਂ ਵੱਲੋਂ ਇੱਕ ਸਾਰੇ ਵਰਕਰਾਂ ਨੂੰ, ਆਗੂਆਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਐਲਾਨ ਕੀਤਾ ਗਿਆ ਸੀ ਕਿ ਪੰਜਾਬੀਆਂ ਦੇ ਵਿੱਚ ਉਤਸ਼ਾਹ ਪੈਦਾ ਕਰਨ ਦੇ ਲਈ, ਪੰਜਾਬੀਆਂ ਨੂੰ ਜਗਾਉਣ ਦੇ ਲਈ ਔਰ ਜਿਹੜੀਆਂ ਇਹ ਲੋਕ ਮਾਰੂ ਸਰਕਾਰਾਂ ਉਹਨਾਂ ਦੇ ਖਿਲਾਫ ਲਾਮਬੰਦ ਕਰਨ ਦੇ ਲਈ ਉਹਨਾਂ ਨੇ ਇੱਕ ਮੂਵਮੈਂਟ ਦਾ ਆਗਾਜ਼ ਕੀਤਾ ਸੀ ਉਨੱਤੀ ਜੁਲਾਈ ਨੂੰ, ਪ੍ਰਾਊਡ ਟੂ ਬੀ ਅਕਾਲੀ, ਮੈਨੂੰ ਮਾਣ ਅਕਾਲੀ ਹੋਣ ਤੇ। ਸੋ ਉਸੇ ਮੂਵਮੈਂਟ ਨੂੰ ਅਸੀਂ ਅੱਗੇ ਨਿਰੰਤਰ ਜਾਰੀ ਰੱਖਦੇ ਹੋਏ ਅੱਜ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਅਸੀਂ ਉਸ ਦਾ ਜਿਹੜਾ ਆਗਾਜ਼ ਅੱਜ ਕੀਤਾ ਹੈ। ਸੋ ਇਸ ਗੱਲ ਲਈ ਚੌਧਰੀ ਸ਼ਾਮ ਲਾਲ ਜੀ ਸਾਡੇ ਸਾਥੀ ਨੇ ਔਰ ਇਸ ਗੱਲ ਲਈ ਇਹਨਾਂ ਨੂੰ ਅਸੀਂ ਸ਼ਾਬਾਸ਼ੀ ਵੀ ਦਿੰਦੇ ਹਾਂ ਔਰ ਇਸ ਗੱਲ ਦੀ ਇਹਨਾਂ ਨੂੰ ਹੱਲਾਸ਼ੇਰੀ ਵੀ ਦਿੰਦੇ ਆ ਕਿ ਇਹ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਇਸ ਮੂਵਮੈਂਟ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਨੂੰ ਘਰ ਘਰ ਲੈ ਕੇ ਜਾਣਗੇ ਔਰ ਲੋਕਾਂ ਨੂੰ ਇਸ ਮੂਵਮੈਂਟ ਬਾਰੇ ਜਾਗਰੂਕ ਕਰਕੇ ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਪ੍ਰੋਗਰਾਮਾਂ ਬਾਰੇ ਜਾਣੂ ਕਰਾ ਕੇ ਪਾਰਟੀ ਦੇ ਨਾਲ ਜੋੜਨ ਦਾ ਯਤਨ ਕਰਨਗੇ।
ਹਾਂਜੀ ਪ੍ਰਧਾਨ ਜੀ।
ਹਾਂਜੀ ਚੌਧਰੀ ਸਾਹਿਬ।
ਬਿਲਕੁਲ ਜੀ, ਜਿਹੜਾ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਨੂੰ ਟੀਚਾ ਅਪਣਾਇਆ ਹੈ, ਆਪਾਂ ਘਰ ਘਰ ਜਾ ਕੇ, ਸਾਨੂੰ ਮਾਣ ਹੈ ਅਕਾਲੀ ਹੋਣ ਦਾ, ਅਸੀਂ ਘਰ ਘਰ ਲੈ ਕੇ ਮੈਸੇਜ ਜਾਵਾਂਗੇ।
ਚੌਧਰੀ ਸਾਹਿਬ, ਤੁਸੀਂ ਦਾਅਵੇਦਾਰ ਹੋ ਜਿਹਦਾ ਵਿਧਾਨ ਸਭਾ ਹਲਕੇ ਦੇ ਇੱਥੇ ਚੋਣ ਲੜਨ ਲਈ ਕੋਈ ਇੱਛਕ ਹੋ?
ਸਰ, ਜਿਹੜੀ ਦਾਅਵੇਦਾਰੀ ਦੀ ਗੱਲ ਹੈ, ਇਹ ਹਾਈ ਕਮਾਂਡ ਦੀ ਉਹ ਹੈ, ਜੋ ਵੀ ਉਹਨਾਂ ਦਾ ਹੁਕਮ ਹੋਏਗਾ ਅਸੀਂ ਉਹਨੂੰ ਸਿਰ ਮੱਥੇ ਰੱਖਾਂਗੇ, ਕਿਉਂਕਿ ਪਿਛਲੀ ਵਾਰੀ ਮੈਂ ਇੱਥੋਂ ਜ਼ਿਲ੍ਹਾ ਪ੍ਰੀਸ਼ਦ ਦਾ ਇਲੈਕਸ਼ਨ।
ਹਲਕਾ ਖਰੜ ਦੇ ਵਿੱਚ ਜਿਹੜੇ ਮਤਲਬ ਅਕਾਲੀ ਵਰਕਰ ਸੀਗੇ, ਉਹ ਨਿਰਾਸ਼ ਨੇ ਹੁਣ ਕਿ ਉਹ ਤੁਹਾਡੇ ਤੇ ਵਿਸ਼ਵਾਸ ਕਰ ਪਾਉਣਗੇ, ਕਿਉਂਕਿ ਤੁਸੀਂ ਲੀਡ ਕਰਨ ਦੀ ਗੱਲ ਆਖ ਰਹੇ ਹੋ, ਤੇ ਕਿਵੇਂ ਉਸ ਚੀਜ਼ ਨੂੰ ਲੋਕਾਂ ਨੂੰ ਆਪਣੇ ਨਾਲ ਜੋੜੋਗੇ ਵਰਕਰਾਂ ਨੂੰ?
ਉਹ ਜੀ ਮੇਰੇ ਜ਼ੋਨ ਦੇ ਵਿੱਚ ਪੈਂਹਠ ਤੋਂ ਸੱਤਰ ਪਿੰਡ ਸੀ ਜ਼ਿਲ੍ਹਾ ਪ੍ਰੀਸ਼ਦ ਦੇ।
ਸਾਹਮਣੇ ਦੇਖੀ।
ਮੈਂ ਸਾਰੇ ਪਿੰਡਾਂ ਦੇ ਵਿੱਚ ਹੁਣ ਪਿੰਡ ਵਾਈਜ਼ ਜਾ ਕੇ ਮੀਟਿੰਗਾਂ ਕੀਤੀਆਂ। ਲੋਕਾਂ ਨੇ ਮੈਨੂੰ ਬਹੁਤ ਵੱਡਾ ਭਰੋਸਾ ਦਿਵਾਇਆ ਇਸ ਗੱਲ ਦਾ। ਮੇਰਾ ਜਿਹੜਾ ਅਕਾਲੀ ਦਲ ਦਾ ਵਰਕਰ ਹੈ, ਉਹ ਬਿਲਕੁਲ ਕੋਈ ਟੁੱਟਿਆ ਨਹੀਂ, ਕੋਈ ਨਮੋਸ਼ ਨਹੀਂ ਹੈਗਾ। ਬਿਲਕੁਲ ਆ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੋਚ ਤੇ ਪਹਿਰਾ ਦੇਣ ਵਾਸਤੇ ਸਾਰੇ ਤਿਆਰ ਹੈ।
ਆਪਣਾ ਜਿਹੜਾ ਤੁਸੀਂ ਕਹਿ ਰਹੇ ਹੋ, ਰਣਜੀਤ ਸਿੰਘ ਗਿੱਲ ਤੋਂ ਬਾਅਦ ਜਿਹੜੇ ਖਰੜ ਦੀ ਲੀਡਰਸ਼ਿਪ ਦੀ ਉਹ ਉਤਪੰਨ ਹੋ ਰਹੀ ਹੈ, ਕਿਆ ਅਸਲਾ ਤੁਸੀਂ ਹੁਣ ਕਿਉਂ ਚੁੱਪ ਰਹੇ? ਜਾਂ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹਿ ਚੁੱਕੇ ਹੋ, ਅੱਜ ਹੀ ਹੁਣ ਕਿਉਂ ਆਦਾ ਹੈ? ਪਹਿਲਾਂ ਕਿਉਂ ਚੁੱਪ ਕਿਉਂ ਰਹੇ?
ਸਰ ਚੁੱਪ।
ਠੀਕ ਹੈ, ਗਿੱਲ ਸਾਹਿਬ ਦੇ ਉਹ ਤੋਂ ਬਾਅਦ ਬਹੁਤ ਉਤਪੰਨ ਹੋਇਆ।
ਮੈਂ ਦੱਸਦਾ ਉਹਦੇ
ਸਰ, ਜਿਹੜੀ ਚੁੱਪ ਹੋਣ ਦੀ ਗੱਲ ਹੈ, ਸਾਡੇ ਜਿਹੜੇ ਹਾਈ ਕਮਾਂਡ ਵੱਲੋਂ ਸਰਦਾਰ ਰਣਜੀਤ ਸਿੰਘ ਗਿੱਲ ਨੂੰ ਹਲਕੇ ਦਾ ਹਲਕਾ ਇੰਚਾਰਜ ਬਣਾਇਆ ਹੋਇਆ ਸੀ, ਅਸੀਂ ਉਹਨਾਂ ਦੀ ਸੋਚ ਤੇ, ਉਹਨਾਂ ਦੀ ਪੈੜਾਂ ਤੇ, ਉਹਨਾਂ ਦੇ ਹਰ ਚੀਜ਼ ਨੂੰ ਮੁੱਖ ਰੱਖ ਕੇ ਚੱਲਦੇ ਰਹੇ।
ਪਿੱਛੇ ਚੱਲ।
ਤੇ ਹੁਣ ਜਦੋਂ ਗਿੱਲ ਸਾਹਿਬ ਅਸਤੀਫਾ ਦੇ ਗਏ ਤੇ ਸਾਨੂੰ ਐਜ ਏ ਵਰਕਰ ਜ਼ਿੰਮੇਵਾਰੀ ਸਮਝ ਕੇ ਆਪਾਂ ਅਕਾਲੀ ਦਲ ਦੀ ਜੋ ਵੀ ਸੇਵਾ ਹੈ ਆਪਾਂ ਡਟ ਕੇ ਕਰਾਂਗੇ।
ਜ਼ਿੰਮੇਵਾਰ ਜ਼ਿੰਮੇਵਾਰ ਸਾਹਮਣੇ।
ਤੁਸੀਂ ਇਸ ਹਲਕੇ ਦੀ ਗੱਲ ਕਰ ਰਹੇ ਸੀ, ਦੋ ਲੱਖ ਤੋਂ ਵੱਧ ਹਿੰਦੂ ਵੋਟਰ ਨੇ। ਜੇ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਤੋਂ ਇਲੈਕਸ਼ਨ ਲੜਦੇ ਨੇ ਰਣਜੀਤ ਸਿੰਘ ਗਿੱਲ, ਤਾਂ ਹਿੰਦੂ ਵੋਟਰ ਨੈਚੁਰਲੀ ਕੁਛ ਨਾ ਕੁਛ ਉਧਰ ਕਾਫੀ ਹੱਦ ਤੱਕ ਜਾ ਸਕਦਾ, ਤੇ ਉਸ ਚੀਜ਼ ਨੂੰ ਕਿਸ ਤਰ੍ਹਾਂ ਤੁਸੀਂ ਮੋਲਡ ਅਪ ਕਰੋਗੇ?
ਸਰ, ਜਿਹੜੀ ਤੁਸੀਂ ਜਿਹੜੀ ਤੁਸੀਂ ਹਿੰਦੂ ਵੋਟਰ ਦੀ ਗੱਲ ਕਰਦੇ ਆ, ਇਹ ਬੀਜੇਪੀ ਦੇ ਨਾਲ ਕੋਈ ਬੰਨੇ ਹੋਏ ਨਹੀਂ ਹੈ। ਹਿੰਦੂ ਵੋਟਰ ਹਿੰਦੂ ਵੋਟਰ ਲੋਕਲ ਹਲਕੇ ਦੇ ਵਿੱਚੋਂ ਜਿਹੜੇ ਬੰਦੇ ਇਸ ਚੀਜ਼ ਦੀ ਪ੍ਰੋਪਰ ਨੁਮਾਇੰਦਗੀ ਕਰਨਗੇ ਉਹਦੇ ਨਾਲ ਜਾਣਗੇ, ਨਾ ਕਿ ਕੋਈ ਬੀਜੇਪੀ ਦੇ ਨਾਲ ਬੰਨੇ ਹੋਏ ਨਹੀਂ ਹੈਗੇ।
ਕੀ ਕੀ ਮੁੱਦੇ ਲੈ ਕੇ ਤੁਸੀਂ ਵਿਧਾਨ ਸਭਾ ਹਲਕੇ ਦੇ ਵਿੱਚ ਦਾਅਵੇਦਾਰੀ ਪੇਸ਼ ਕਰੋਗੇ? ਮੁੱਦੇ ਕੀ ਨੇ ਤੁਹਾਡੇ?
ਜਿਹੜੇ ਮੁੱਦੇ ਆ, ਵਿਕਾਸ ਦੀ ਗੱਲ ਕਰਾਂਗੇ ਆਪਾਂ ਆਪਾਂ ਵਿਕਾਸ ਦੀ ਦੇਖੋ, ਪਿਛਲੇ ਪਿਛਲੀ ਦਸ ਸਾਲਾਂ ਦੇ ਵਿੱਚ ਤੁਸੀਂ ਸਾਰੇ ਜਾਣੂਗੇ ਇਸ ਗੱਲ ਤੋਂ ਵੀ ਪੰਜਾਬ ਆਪਣੇ ਵਿਧਾਨ ਸਭਾ ਹਲਕਾ ਖਰੜ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ।
ਸਾਹਮਣੇ ਦੇਖੋ।
ਤੁਸੀਂ ਖਰੜ ਦੀ ਗੱਲ ਕਰੋ, ਨਵਾਂ ਗਰਾਊਂਡ ਦੀ ਗੱਲ ਕਰੋ, ਮੈਂ ਨਵਾਂ ਗਰਾਊਂਡ ਤੇ ਹੀ ਗੱਲ ਕਰਦਾ। ਨਵਾਂ ਗਰਾਊਂਡ ਸਾਡੇ ਨਾਲ ਉੱਥੇ ਇੱਕ ਸਿੰਘਾਂ ਦੇਵੀ ਮੰਦਿਰ ਹੈ, ਸੌ ਸਾਲ ਪੁਰਾਣਾ ਮੰਦਿਰ ਹੈ। ਉਹਦੇ ਨਾਲ ਜਿਹੜੀ ਕਲੋਨੀ ਹੈ, ਉੱਥੇ ਹਰ ਘਰ ਦੇ ਵਿੱਚ ਅੱਠ ਦਿਨ ਬਾਅਦ ਪਾਣੀ ਦੀ ਵਾਰੀ ਆਉਂਦੀ ਹੈ, ਸਿਰਫ ਦੋ ਤਿੰਨ ਘੰਟੇ ਪਾਣੀ ਦਿੰਦੀ ਹੈ ਸਰਕਾਰ। ਇਹ ਦੇਖੋ ਕਿੰਨਾ ਧੱਕਾ ਹੋ ਰਿਹਾ ਸਾਡੇ ਲੋਕਾਂ ਨਾਲ। ਉੱਥੇ ਜ਼ਿਆਦਾ ਮੇਰਾ ਹਿੰਦੂ ਭਾਈਚਾਰਾ ਹੈ ਉਸ ਬੈਲਟ ਦੇ ਵਿੱਚ, ਖਾਸ ਕਰਕੇ ਨਵੇਂ ਗਰਾਊਂਡ ਦੇ ਵਿੱਚ ਔਰ ਉਸ ਬੈਲਟ ਦੇ ਵਿੱਚ ਤੁਸੀਂ ਜਾ ਕੇ ਆਪ ਜਾ ਕੇ ਪਤਾ ਕਰ ਸਕਦੇ ਆ ਵੀ ਅੱਠ ਦਿਨ ਬਾਅਦ, ਜੇ ਅੱਜ ਐਤਵਾਰ ਹੈ ਤਾਂ ਅਗਲੇ ਐਤਵਾਰ ਨੂੰ ਪਾਣੀ ਮਿਲੂਗਾ। ਇਸ ਦੇਖੋ
ਸਰਕਾਰ ਦਸ ਸਾਲ ਤੁਹਾਡੀ ਵੀ ਸਰਕਾਰ ਹੀ ਹੈ ਅਕਾਲੀ ਦਲ ਦੀ। ਤੁਸੀਂ ਅੱਜ ਅੱਜ ਮੌਜੂਦਾ ਸਰਕਾਰ ਦੇ ਦੋਸ਼ ਲਾ ਰਹੇ ਹੋ, ਤੁਹਾਡੀ ਵੀ ਅਕਾਲੀ ਦਲ ਦੀ ਸਰਕਾਰ ਦਸ ਸਾਲ ਕੰਟੀਨਿਊ ਰਹੀ ਹੈ, ਤੁਸੀਂ ਪਾਣੀ ਦੀ ਕਦੇ ਕਿਉਂ ਖੇਚਲ ਨਹੀਂ ਕੀਤੀ?
ਦੇਖੋ, ਉਦੋਂ ਪਾਣੀ ਦਾ ਜਿਹੜੀ ਪਾਣੀ ਦੀ ਗੱਲ ਕਰਦੇ ਆ, ਉਦੋਂ ਆਬਾਦੀ ਘੱਟ ਸੀ ਨਵੇਂ ਗਰਾਊਂਡ ਦੇ ਵਿੱਚ। ਉਦੋਂ ਸੀਮਾ ਸਿੰਘਾਂ ਦੇਵੀ ਕਲੋਨੀ ਨਾਂ ਦੀ ਕੋਈ ਬਹੁਤ ਘੱਟ ਆਬਾਦੀ ਸੀ, ਉੱਦਾਂ ਪਾਣੀ ਦਾ ਸਿਸਟਮ ਸੀ। ਪਰ ਪਿਛਲੇ ਦਸ ਸਾਲਾਂ ਦੇ ਵਿੱਚ ਪਾਣੀ ਦੀ ਗੱਲ ਕਰਦੇ ਆਪਾਂ, ਮੇਰਾ ਪਿੰਡ ਜੈਂਤੀ ਮਾਜਰੀ ਹੈ, ਅੱਜ ਮੈਂ ਸਵੇਰੇ ਵੀ ਇੱਕ ਵੀਡੀਓ ਪਾਈ ਹੈ। ਅੱਜ ਵੀ ਸਾਡੇ ਲੋਕ ਉੱਨੀ ਸੌ ਸੰਤਾਲੀ ਪੰਜਾਹ ਸਾਲ ਜਿਹੜੇ ਸੱਤਰ ਸਾਲ ਪਹਿਲੇ ਦੇ ਹਿਸਾਬ ਦੇ ਵਿੱਚ ਜੀ ਰਹੇ ਹੈ, ਅੱਜ ਵੀ ਲੋਕ ਸਾਡੇ ਉਸੇ ਉਹਦੇ ਵਿੱਚ ਜੀ ਰਹੇ ਹੈ। ਦੇਖੋ ਉੱਥੇ ਜਾ ਕੇ ਅੱਜ ਸਵੇਰੇ ਸਾਡੇ ਪਿੰਡਾਂ ਦੇ ਵਿੱਚੋਂ ਕੋਈ ਬੱਚਾ ਸਕੂਲ ਨਹੀਂ ਗਿਆ। ਸਾਡੇ ਲੋਕਾਂ ਦਾ ਉੱਥੇ ਦੁੱਧ ਦਾ ਕਾਰੋਬਾਰ ਹੈ ਕਿ ਕੋਈ ਕਿਸੇ ਦਾ ਦੁੱਧ ਨਹੀਂ ਪਿਆ, ਕਿ ਗਰੀਬ ਲੋਕਾਂ ਦਾ ਕਿੰਨਾ ਨੁਕਸਾਨ ਹੋ ਰਿਹਾ। ਜਿਹੜੀ ਸਰਕਾਰਾਂ ਬਣਾਉਂਦੇ ਆ ਆਪਾਂ, ਉਹ ਕਾਹਦੇ ਵਾਸਤੇ ਬਣਾਉਂਦੇ ਆ? ਬਈ ਜਿਹੜੇ ਸਾਡੇ ਸਾਂਝੇ ਕੰਮ ਹੈ, ਧਾਰਮਿਕ ਕੰਮ ਹੈ, ਜਿਹੜੇ ਰੋਡਾਂ ਦੇ ਕੰਮ ਹੈ, ਪਾਣੀ ਦੇ ਕੰਮ ਹੈ, ਉਹਨਾਂ ਵਾਸਤੇ ਬਣਾਈ ਜਾਂਦੀਆਂ ਸਰਕਾਰਾਂ। ਹੁਣ ਤੁਸੀਂ ਪਿਛਲੇ ਦਸ ਸਾਲਾਂ ਦੇ ਵਿੱਚ ਸਾਡੇ ਏਰੀਏ ਜਾ ਕੇ ਦੇਖ ਸਕਦੇ ਆ ਗਰਾਊਂਡ ਲੈਵਲ ਤੇ ਜਾ ਕੇ ਤੁਸੀਂ, ਮੈਂ ਸਿੰਘਾ ਦੇਵੀ ਕਲੋਨੀ ਦੀ ਗੱਲ ਕਰੀ ਹੈ ਤੇ ਮਾਤਾ ਜੈਂਤੀ ਦੇਵੀ ਦੇ ਨਾਲ ਪਿਛਲੇ ਜਿਹੜੇ ਦਸ ਪਿੰਡ ਹੈ ਉਹਨਾਂ ਦੀ ਗੱਲ ਕਰਦਾ।
ਚੌਧਰੀ ਸਾਹਿਬ, ਜਿੰਨੀਆਂ ਇਲੈਕਸ਼ਨਾਂ ਹੋਈਆਂ ਨੇ, ਜਿਹੜੀਆਂ ਕਿ ਬਾਈ ਇਲੈਕਸ਼ਨਸ ਹੋਈਆਂ ਨੇ, ਉਹਨਾਂ ਦੇ ਵਿੱਚ ਅਕਾਲੀ ਦਲ ਦਾ ਬਹੁਤ ਮਾੜਾ ਹਸ਼ਰ ਰਿਹਾ। ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਨੇ, ਉਸ ਚੀਜ਼ ਨੂੰ ਅਕਾਲੀ ਦਲ ਕਿਵੇਂ ਰਿਵਾਈਵ ਕਰੂਗਾ?
ਹੂੰ
ਤੁਸੀਂ ਇਸ ਹਲਕੇ ਦੇ ਵਿੱਚ ਕਿਵੇਂ ਰਿਵਾਈਵ ਕਰੋਗੇ?
ਦੇਖੋ, ਮੈਂ ਦੱਸ ਮੈਂ ਦੱਸਦਾ ਤੁਹਾਨੂੰ, ਸਮੁੱਚੇ ਸਮੁੱਚੇ ਪੰਜਾਬ ਦੀ ਜਿਹੜੀ ਗੱਲ ਹੈ, ਕੱਲੀ ਖਰੜ ਵਿਧਾਨ ਸਭਾ ਹਲਕੇ ਦੀ ਗੱਲ ਨਹੀਂ ਹੈਗੀ, ਇਹ ਸਮੁੱਚੇ ਪੰਜਾਬ ਦੀ ਗੱਲ ਹੈ।
ਸਾਰੇ ਭਾਈ ਸਾਹਿਬ ਦੱਸਣਗੇ।
ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਕੰਮ ਕੀਤੇ, ਚਾਹੇ ਐਜੂਕੇਸ਼ਨ ਸੈਕਟਰ ਦੀ ਗੱਲ ਹੋਵੇ, ਹੈਲਥ ਸੈਕਟਰ ਦੀ ਗੱਲ ਹੋਵੇ, ਬਿਜ਼ਨਸ ਸਕੂਲਾਂ ਦੀ ਗੱਲ ਹੋਵੇ, ਇੰਟਰਨੈਸ਼ਨਲ ਏਅਰਪੋਰਟ ਦੀ ਗੱਲ ਹੋਵੇ ਔਰ ਏਮਸ ਵਰਗੇ ਜਿਹੜੇ ਵੱਡੇ ਵੱਡੇ ਹਸਪੀਟਲ ਦੀ ਗੱਲ ਹੋਵੇ, ਰੋਡ ਕਨੈਕਟੀਵਿਟੀ ਦੀ ਗੱਲ ਹੋਵੇ, ਫਲਾਈਓਵਰ ਦੀ ਗੱਲ ਹੋਵੇ, ਸਾਰਾ ਕੁਝ ਜਿੰਨਾ ਵੀ ਮੈਂ ਕਹਿੰਦਾ ਜਿੰਨਾ ਪੰਜਾਬ ਦੇ ਵਿੱਚ ਵਿਕਾਸ ਹੋਇਆ, ਉਹਦੇ ਵਿੱਚ ਨੱਬੇ ਪਰਸੈਂਟ ਦੀ ਭਾਗੀਦਾਰੀ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੈ। ਹੁਣ ਤੁਸੀਂ ਇਸ ਗੱਲ ਦਾ ਬਾਰ-ਬਾਰ ਜ਼ਿਕਰ ਕਰਦੇ ਆ ਵੀ ਅਕਾਲੀ ਦਲ ਕੀ ਕਰੇਗਾ। ਅਕਾਲੀ ਅਕਾਲੀ ਦਲ ਕੋਲੇ ਇੱਕ ਵਿਜ਼ਨਰੀ ਸੋਚ ਹੈ। ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਲਈ ਪਾਬੰਦ ਹੈ। ਉਹਨਾਂ ਦਾ ਇੱਕੋ ਇੱਕ ਉਹਨਾਂ ਦਾ ਜਿਹੜਾ ਕਹਿਣਾ ਹੈ ਕਿ ਮੈਂ ਮਰਨਾ ਵੀ ਪੰਜਾਬ ਦੇ ਲਈ ਹੈ, ਜੀਣਾ ਵੀ ਪੰਜਾਬ ਦੇ ਲਈ ਹੈ, ਪੰਜਾਬ ਦੇ ਵਿੱਚ ਜੰਮੇ ਆ, ਪੰਜਾਬ ਦੇ ਵਿੱਚ ਮਰਨਾ। ਹੁਣ ਇਹਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਸ ਰੀਜਨ ਦੀ ਪਾਰਟੀ ਹੋਵੇ, ਜਿਸ ਸੂਬੇ ਦੀ ਪਾਰਟੀ ਹੋਵੇ, ਉਹਦੇ ਵਿੱਚ ਬਾਹਰਲੀਆਂ ਤਾਕਤਾਂ ਦਿੱਲੀ ਤੋਂ ਆ ਕੇ ਜਾਂ ਹੋਰ ਪਾਸੇ ਤੋਂ ਆ ਕੇ ਪੰਜਾਬ ਦੀ ਲੁੱਟ ਖਸੁੱਟ ਕਰਨ, ਇਹ ਹਰਗਿਜ਼ ਅਸੀਂ ਬਰਦਾਸ਼ਤ ਨਹੀਂ ਹੋਣ ਦੇਣਾ। ਜਿਹੜੀ ਤੁਸੀਂ ਦੇਖੋ ਹੁਣ ਕਿਸਾਨਾਂ ਦੇ ਨਾਲ ਕਿੰਨਾ ਵੱਡਾ ਧੱਕਾ ਇਹ ਮੌਜੂਦਾ ਹਕੂਮਤ ਕਰ ਰਹੀ ਹੈ। ਲੈਂਡ ਗ੍ਰੈਬਿੰਗ ਸਕੀਮ ਦੀ ਜਿਹੜੇ ਦੇ ਤੌਰ ਤੇ ਇਹਨਾਂ ਨੇ ਲੈਂਡ ਜਿਹੜੀ ਪੂਲਿੰਗ ਸਕੀਮ ਦੀ ਆੜ ਦੇ ਵਿੱਚ ਲੈਂਡ ਗ੍ਰੈਬਿੰਗ ਜਿਹੜੀ ਪਾਲਿਸੀ ਲਿਆ ਕੇ ਸਿੱਧੇ ਤੌਰ ਤੇ ਕਿਸਾਨਾਂ ਦੇ ਗਲ ਦੇ ਉੱਤੇ ਗੋਡਾ ਰੱਖ ਕੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਯਤਨ ਕਰ ਰਹੀ ਹੈ। ਤੇ ਉਹਦੇ ਲਈ ਮੂਵਮੈਂਟ ਕਿਹਨੇ ਖੜੀ ਕੀਤੀ, ਉਹਦੇ ਲਈ ਆਵਾਜ਼ ਕਿਹਨੇ ਚੱਕੀ? ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਸ ਗੱਲ ਦਾ ਐਲਾਨ ਕੀਤਾ ਕਿ ਅਸੀਂ ਇੱਕ ਇੰਚ ਵੀ ਜ਼ਿਮੀਂਦਾਰ ਦੀ ਜ਼ਮੀਨ ਹੈ ਜਿਹੜੀ ਉਹ ਖੋਹਣ ਨਹੀਂ ਦੇਣੀ। ਸੋ ਉਹਦੇ ਲਈ ਅਸੀਂ ਜਿਹੜਾ ਕਰ ਰਹੇ ਹਾਂ, ਲੁਧਿਆਣੇ ਦੇ ਵਿੱਚ ਅਸੀਂ ਦੋ ਰੈਲੀਆਂ ਕਰਕੇ ਆਏ ਹਾਂ ਔਰ ਹੁਣੇ
ਲੈਂਡ ਪੂਲਿੰਗ ਸਕੀਮ ਜਿਹੜੀ ਆਈ ਸੀ ਤੁਹਾਡੀ ਸਰਕਾਰ ਦੇ ਵਿੱਚ ਆਈ ਸੀਗੀ,
ਮੈਂ ਦੱਸਦਾ, ਮੈਂ ਤੁਹਾਨੂੰ ਬਰੀਫ ਕਰਦਾ ਤਾਂ ਬਿਲਕੁਲ ਕਰਦੇ ਹਾਂ।
ਅੱਜ ਤੁਸੀਂ ਉਹਦੀ ਵਿਰੋਧਤਾ ਕਰ ਰਹੇ ਹੋ, ਕਿਉਂ?
ਇਹ ਜਿਹੜੀ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਦੋ ਹਜ਼ਾਰ ਤੇਰਾਂ ਗਵਰਨਮੈਂਟ ਆਫ ਇੰਡੀਆ ਦੀ ਹੈ, ਅਸੀਂ ਬਿਲਕੁਲ ਪੰਜਾਬ ਦੇ ਵਿੱਚ ਲਾਗੂ ਕੀਤੀ। ਅਸੀਂ ਉਹ ਜੋ ਪਾਲਿਸੀ ਅਕੋਰਡਿੰਗ ਟੂ ਪਾਲਿਸੀ ਅਸੀਂ ਕੰਮ ਕੀਤਾ। ਹੁਣ ਇਹ ਤਾਂ ਉਸ ਸਾਡੀ ਪਾਲਿਸੀ ਦੇ ਜਾਂ ਕੇਂਦਰ ਸਰਕਾਰ ਦੀ ਪਾਲਿਸੀ ਦੇ ਆੜ ਦੇ ਵਿੱਚ ਇਹ ਉੱਨੀ ਸੌ ਪਚਾਨਵੇਂ ਦਾ ਜਿਹੜਾ ਪੁੱਡਾ ਐਕਟ ਹੈ, ਉਸ ਦੀਆਂ ਦੋ ਧਾਰਾਵਾਂ ਦਾ ਯੂਜ਼ ਕਰਕੇ ਉਸ ਦੇ ਵਿੱਚ ਉਹਦੇ ਵਿੱਚ ਇਹਨਾਂ ਨੇ ਅਵਾਰਡ ਵੀ ਖੋਹ ਲਿਆ। ਜਿਹੜਾ ਸਰਕਾਰ ਨੂੰ ਅਸੀਂ ਜਦੋਂ ਅਕਵਾਇਰ ਕੀਤੀ ਜ਼ਮੀਨ ਕਿਸਾਨ ਦੀ, ਉਹਦੇ ਵਿੱਚ ਕੀ ਸੀ ਕਿ ਜਿੰਨਾ ਡੀਸੀ ਰੇਟ ਸੀ, ਜਿੰਨਾ ਮਾਰਕੀਟ ਦਾ ਰੇਟ ਸੀ ਉਸ ਵੇਲੇ ਤਤਕਾਲੀ ਸਮੇਂ ਜਿਹੜਾ ਮੌਜੂਦਾ ਰੇਟ ਸੀ, ਉਹਦਾ ਚਾਰ ਗੁਣਾ ਰੇਟ ਦਿੱਤੇ ਸੀ। ਭਾਵੇਂ ਹੁਣ ਦੇਖੋ ਤੁਸੀਂ ਏਅਰਪੋਰਟ ਲਈ ਅਸੀਂ ਜ਼ਮੀਨ ਝੁਰਹੜੀ ਦੀ ਐਕਵਾਇਰ ਕੀਤੀ, ਤੀਹ ਲੱਖ ਰੁਪਏ ਕਿੱਲਾ ਉੱਥੇ ਜ਼ਮੀਨ ਦੀ ਕੀਮਤ ਸੀ, ਅਸੀਂ ਇੱਕ ਕਰੋੜ ਪੰਜਾਹ ਲੱਖ ਰੁਪਈਆ ਜਿਹੜਾ ਕਿਸਾਨ ਨੂੰ ਦਿੱਤਾ, ਨਾਲ ਕਮਰਸ਼ੀਅਲ ਵੀ ਦਿੱਤਾ, ਰੈਜ਼ੀਡੈਂਸ਼ੀਅਲ ਵੀ ਦਿੱਤਾ, ਸਾਰੀਆਂ ਚੀਜ਼ਾਂ। ਉਹ ਇਹ ਸਰਕਾਰ ਉਹਦੀ ਆੜ ਦੇ ਵਿੱਚ ਇਹ ਤਾਂ ਸਿਰਫ ਜਿਹੜਾ
ਪੁਰਖਾਲਵੀ ਸਾਹਿਬ, ਇਹ ਤਾਂ ਇੱਕ ਇੱਕ ਵਿਕਾਸ ਵਾਲੇ ਗੱਲ ਕਰਦੇ ਹੋ ਤੁਸੀਂ, ਇਹ ਮੁੱਦਿਆਂ ਦੀ ਗੱਲ ਕਰਦੇ ਹੋ। ਜਿਹੜੇ ਧਾਰਮਿਕ ਮੁੱਦੇ ਸੀਗੇ ਜਿਨ੍ਹਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਇਆ ਸੀ, ਉਹ ਵਿਸਰ ਵਿਸਾਰਨ ਦੇ ਨਾਲ ਤੁਹਾਨੂੰ ਲੱਗਦਾ ਕਿ ਤੁਹਾਡੀ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਹੋਇਆ?
ਦੇਖੋ, ਮੈਂ ਸਮਝਦਾ ਕਿ ਇਹਦੇ ਲਈ ਇੱਕ ਜਿਹੜਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਜੋ ਵਿਕਾਸ ਦੇ ਰਿਕਾਰਡ ਤੋੜ ਕੰਮ ਕੀਤੇ ਹੈ, ਉਹਨਾਂ ਤੋਂ ਬੁਖਲਾਈਆਂ ਹੋਈਆਂ ਵਿਰੋਧੀ ਧਿਰਾਂ ਨੇ ਇੱਕ ਪਰਸੈਪਸ਼ਨ ਤਿਆਰ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ। ਦੇਖੋ, ਬੇਅਦਬੀਆਂ ਦਾ ਮਸਲਾ ਹੋਵੇ, ਹੋਰ ਜਿਹੜੇ ਧਾਰਮਿਕ ਇਸ਼ੂ ਹੋਣ, ਇਹ ਜਿਹੜੀਆਂ ਸਾਡੀਆਂ ਜਿਹੜੀਆਂ ਵਿਰੋਧੀ ਤਾਕਤਾਂ ਨੇ, ਉਹਨਾਂ ਨੇ ਇੱਕ ਸਮਾਜ ਦੇ ਵਿੱਚ ਬਖੇੜਾ ਖੜਾ ਕਰਕੇ ਸਾਡੇ ਖਿਲਾਫ ਸਾਨੂੰ ਢਾਹ ਲਾਉਣ ਵਾਸਤੇ ਇੱਕ ਪਰਸੈਪਸ਼ਨ ਤਿਆਰ ਕੀਤੀ ਗਈ ਹੈ। ਦੇਖੋ, ਬੇਅਦਬੀਆਂ ਦਾ ਬੇਸ਼ੁਮਾਰ ਲਗਾਤਾਰ ਤਿੰਨ ਸੌ ਤੋਂ ਵੱਧ ਇਸ ਸਰਕਾਰ ਦੇ ਵਿੱਚੋਂ ਬੇਅਦਬੀਆਂ ਹੋ ਗਈਆਂ ਤੇ ਕਿੰਨਾ ਕੁਝ ਹੋ ਗਿਆ। ਇਹ ਸਰਕਾਰ ਸ਼ਰੇਆਮ ਸੁਲਤਾਨਪੁਰ ਲੋਧੀ ਦੇ ਵਿੱਚ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਗੋਲੀ ਚਲਾ ਕੇ ਕਤਲ ਕਰ ਦਿੰਦੀ ਹੈ। ਇਹ ਬਹੁਤ ਸਾਰੀਆਂ ਗੱਲਾਂ ਨੇ, ਇਹ ਤਾਂ ਸਿਰਫ ਕਹਿੰਦਾ ਵੀ ਸਾਨੂੰ ਤੇ ਸਿਰਫ ਬਦਨਾਮ ਕੀਤਾ ਗਿਆ। ਇਸ ਗੱਲ ਲਈ ਸ਼੍ਰੋਮਣੀ ਅਕਾਲੀ ਦਲ ਪਾਬੰਦ ਹੈ ਸਿੱਖ ਸੰਸਥਾਵਾਂ ਦੀ ਜਿਹੜੀ ਆਜ਼ਾਦੀ ਦੇ ਲਈ ਔਰ ਉਹਨਾਂ ਦੇ ਰਾਜ ਪ੍ਰਬੰਧ ਦੇ ਲਈ ਔਰ ਉਹਨਾਂ ਦੀ ਸਾਂਭ ਸੰਭਾਲ ਦੇ ਲਈ ਜਿਹੜਾ ਬਾਖੂਬੀ ਯਤਨ ਕਰ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਕਰਦੇ ਰਵਾਂਗੇ, ਕਿਉਂਕਿ ਪੰਜਾਬ ਦੇ ਲਈ ਸਾਡੀ
ਬਾਈ ਜੀ, ਤੁਹਾਡੇ ਵੱਲੋਂ ਹੀ ਕਿਹਾ ਜਾ ਰਿਹਾ ਸੀ ਕਿ ਨੱਬੇ ਪਰਸੈਂਟ ਸਰਕਾਰ ਨੇ, ਜਦੋਂ ਸਰਕਾਰ ਸੀਗੀ ਤੁਹਾਡੀ, ਇੱਕ ਪੰਜਾਬ ਵਿੱਚ ਕੰਮ ਹੋਏ ਆ। ਤੁਸੀਂ ਇਹ ਬੋਲਿਆ ਇਹ ਸਵਾਲ ਜੀ, ਤੇ ਤੁਹਾਡੀ ਸਰਕਾਰ ਦੁਬਾਰਾ ਕਿਉਂ ਨਹੀਂ ਆਈ ਫਿਰ?
ਬਿਲਕੁਲ। ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡੇ ਜਿਹੜੇ ਲੋਕ ਨੇ ਨਾ ਜੀ, ਪੰਜਾਬੀ ਲੋਕ, ਇਹ ਥੋੜ੍ਹਾ ਜਿਹਾ ਨਵੇਂ ਪਾਸੇ ਨੂੰ ਹੀ ਚਲੇ ਗਏ, ਕਿਉਂਕਿ ਅਸੀਂ ਪਿਛਲੇ ਸੱਤਰ ਸਾਲਾਂ ਤੋਂ ਅਸੀਂ ਪੰਜਾਬ ਦੇ ਵਿੱਚ, ਚਾਹੇ ਦੇਖੋ ਮੈਂ ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਇਹਨਾਂ ਦਾ ਰਾਜ ਲੋਕਾਂ ਨੇ ਹੰਢਾਇਆ। ਹੁਣ ਇਹ ਸੁਭਾਵਿਕ ਹੈ, ਨੈਚੁਰਲ ਗੱਲ ਹੈ, ਕੁਦਰਤੀ ਗੱਲ ਹੈ ਕਿ ਇੱਕ ਜੇ ਆਪਣੇ ਘਰ ਦੇ ਵਿੱਚ ਇੱਕ ਆਲੂਆਂ ਦੀ ਸਬਜ਼ੀ ਬਣੀ ਜਾਵੇ ਨਾ ਜੀ, ਜਾਂ ਮੂੰਗੀ ਮਸਰੀ ਦੀ ਦਾਲ ਬਣੀ ਜਾਵੇ, ਉਹ ਸੁਭਾਵਿਕ ਹੈ, ਹਰ ਬੰਦੇ ਦਾ ਜੀ ਕਰਦਾ ਕਿ ਯਾਰ ਅੱਜ ਪਨੀਰ ਬਣੇ, ਤੇ ਉਹ ਪਨੀਰ ਵੱਲ ਨੂੰ ਜ਼ਿਆਦਾ ਭੱਜਦਾ। ਇਹਨਾਂ ਨੇ ਸਬਜ਼ ਬਾਗ ਐਸੇ ਦਿਖਾਤੇ, ਇਹਨਾਂ ਨੇ ਲੋਕਾਂ ਨੂੰ ਇਸ ਕਦਰ ਇਨਕਲਾਬ ਦਾ ਸਬਜ਼ ਬਾਗ ਦਿਖਾਇਆ, ਰੰਗਲੇ ਪੰਜਾਬ ਦੇ ਸੁਪਨੇ ਦਿਖਾਏ, ਜਿਹਦੇ ਨਾਲ ਲੋਕਾਂ ਨੂੰ ਲੱਗਿਆ ਵੀ ਪਤਾ ਨਹੀਂ ਅਸੀਂ ਜਿਹੜੀਆਂ ਇਹ ਪਾਰਟੀਆਂ ਪਿਛਲੇ ਸਮੇਂ ਤੋਂ ਰਾਜ ਕਰ ਰਹੀਆਂ, ਇਹਨਾਂ ਤੋਂ ਵੱਖਰ ਵੱਖਰਾ ਕੋਈ ਇਹ ਪਤਾ ਨਹੀਂ ਕਿਆ ਪੰਜਾਬ ਦੇ ਵਿੱਚ ਕੈਸੀ ਐਸਾ ਜਿਹੜਾ ਇਨਕਲਾਬ ਲੈ ਕੇ ਆਉਣਗੀਆਂ। ਸੋ ਲੋਕ ਗੁੰਮਰਾਹ ਹੋਏ ਆ, ਲੋਕ ਇਹਨਾਂ ਦੇ ਭਰਮ ਭੁਲੇਖਿਆਂ ਦੇ ਵਿੱਚ ਜਾ ਕੇ ਉਹਨਾਂ ਨੇ ਆਪਣਾ ਨੁਕਸਾਨ ਕਰਾ ਲਿਆ। ਹਾਂ, ਮੌਜੂਦਾ ਸਮੇਂ ਹਾਲਾਤ ਜਿਹੜੇ ਇਹ ਬਣ ਗਏ ਕਿ ਜਿਹੜਾ ਲੋਕ ਹੈ ਉਹਨਾਂ ਨੂੰ ਇਸ ਗੱਲ ਦੀ ਜਿਹੜੀ ਸੱਚਾਈ ਪਤਾ ਲੱਗ ਗਈ, ਹੁਣ ਉਹ ਮੁੜ ਕੇ ਉਹਨਾਂ ਦਾ ਰੁਝਾਨ ਜਿਹੜਾ ਸ਼੍ਰੋਮਣੀ ਅਕਾਲੀ ਦਲ।
ਸੱਚੇ ਸੱਚੇ ਸੌਦੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਾ ਇੱਕ ਬਾਗੀ ਧੜਾ ਬਣਿਆ, ਇੱਕ ਦਾਗੀ ਧੜਾ ਬਣਿਆ। ਤੁਹਾਨੂੰ ਲੱਗਦਾ ਨਹੀਂ ਵੀ ਦੋਨਾਂ ਦੀਆਂ ਅਣਗਹਿਲੀਆਂ ਦੇ ਕਾਰਨ ਜੋ ਤੁਸੀਂ ਕੀਤਾ ਹੈ ਸੱਚੇ ਸੌਦੇ ਨੂੰ ਲੈ ਕੇ, ਅੱਜ ਤੁਹਾਡੇ ਵੱਖਰੇ ਵੇਖੋ ਜਿਹਨੇ ਮਲਾਈਆਂ ਇਕੱਠੀਆਂ ਹੋ ਕੇ ਸ਼੍ਰੋਮਣੀ ਬਾਦਲ ਸਾਹਿਬ ਦੇ ਹੱਕ 'ਚ ਖੜਦੀਆਂ, ਅੱਜ ਅਲੱਗ ਅਲੱਗ ਤੁਰੀ ਫਿਰਦੀ। ਤੁਸੀਂ ਚਾਹੁੰਦੇ ਵੀ ਆਪਾਂ ਮੁੜ ਕੇ ਇਕੱਠੇ ਹੀ ਆਪਣੀ ਗਲਤੀ ਸੁਧਾਰ ਕਰੀਏ?
ਦੇਖੋ, ਜਦੋਂ ਜੰਡਪੁਰੀ ਸਾਹਿਬ ਤੁਹਾਡਾ ਸਵਾਲ ਵਾਜਬ ਹੈ, ਪਰ ਇਹਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ ਪੰਜਾਬੀਆਂ ਨੂੰ ਔਰ ਬਾਹਰ ਵਸਦੇ ਪੰਜਾਬੀਆਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਨੇ ਜੇ ਕੋਈ ਜਾਣੇ ਅਣਜਾਣੇ ਦੇ ਵਿੱਚ, ਦੇਖੋ ਜਦੋਂ ਬੰਦਾ ਕੋਈ ਕੰਮ ਕਰਦਾ ਉਹਦੇ ਬਹੁਤ ਸਾਰੀਆਂ ਗਲਤੀਆਂ ਖੁਨਾਮੀਆਂ ਰਹਿ ਜਾਂਦੀਆਂ, ਸੁਭਾਵਿਕ ਗੱਲ ਹੈ ਯਾਰ, ਆਪਾਂ ਇਨਸਾਨੀ ਹੈ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ, ਇੱਕ ਪਰਮਾਤਮਾ ਜਿਹੜਾ ਨਹੀਂ ਇਸ ਤਰ੍ਹਾਂ ਦੀ ਕੋਈ ਉਹਦੇ 'ਚ ਪੈਂਦਾ। ਪਰ ਇਹਦੇ ਲਈ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਝੋਲੀ ਅੱਡ ਕੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਤੇ ਉਸ ਸਰਕਾਰ ਦੇ ਵਿੱਚ ਪਾਵਰਫੁਲ ਸੀਟ ਦੇ ਉੱਤੇ ਰਹਿਣ ਵਾਲਾ ਡਿਪਟੀ ਸੀਐਮ ਝੋਲੀ ਅੱਡ ਕੇ ਤਖਤ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਖੜ ਕੇ ਕਹਿੰਦਾ ਹੈ ਕਿ ਮੈਨੂੰ ਚਾਹੇ ਉਹ ਸਿੱਖ ਹੋਣ ਕਰਕੇ, ਚਾਹੇ ਸਾਡੀ ਸਰਕਾਰ ਹੋਣ ਕਰਕੇ, ਚਾਹੇ ਸਾਡੀ ਪਾਰਟੀ ਹੋਣ ਕਰਕੇ, ਜੇ ਕਿਸੇ ਨੇ ਵੀ ਕੋਈ ਗਲਤੀ ਕੀਤੀ ਹੈ, ਉਹ ਸਾਰੀਆਂ ਗਲਤੀਆਂ ਮੈਂ ਆਪਣੀ ਝੋਲੀ 'ਚ ਪਾਉਣਾ। ਉਸ ਤੋਂ ਬਾਅਦ ਤਾਂ ਕੋਈ ਗੱਲ ਕਰਨ ਦਾ ਕੋਈ ਮਤਲਬ ਨਹੀਂ ਜੀ ਰਹਿੰਦਾ, ਸਵਾਲ ਹੀ ਪੈਦਾ ਨਹੀਂ ਹੁੰਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, thank you.